ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਚਾਰੇ ਬਾਈ ਐ ਮੰਨ ਲਓ ਗਰਮੀਆਂ ਦੇ ਆ ਗਏ ਤੋਹਫੇ। ਉਹਨਾਂ ਵਿੱਚੋਂ ਇੱਕ ਤਾਂ ਆ ਗਈ ਤਾਜੀ ਸੂਈ ਤੇ ਤਿੰਨ ਹਜੇ ਗੱਭਣਾਂ ਨੇ, ਥੋੜੇ ਥੋੜੇ ਦਿਨਾਂ ਦੀਆਂ ਕੱਚੀਆਂ ਨੇ। ਤੇ ਜਿਹੜੀ ਆਪਾਂ ਬਾਈ ਵੀਡੀਓ ਬਣਾਉਣ ਲਈ ਪਹੁੰਚੇ ਆ, ਬਾਈ ਕਾਲੇ ਕੋਲੇ ਪਹੁੰਚੇ ਆ, ਪਿੰਡ ਦੀਪਗੜ੍ਹ। ਤੇ ਐਰ ਸ਼ਹਿਰ ਮਿਲ ਜੂ ਤੁਹਾਨੂੰ ਬਾਈ, ਜਰਸੀ ਮਿਲ ਜੂ, ਐਚ ਐਮ ਮਿਲ ਜੂ, ਗਰਲੈਂਡੋ ਮਿਲ ਜੂ, ਹਰ ਇੱਕ ਬਰੀਡ ਤੁਹਾਨੂੰ ਬਾਈ ਕੋਲੋਂ ਮਿਲ ਜੂਗੀ। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ ਕਾਲੇ?
ਠੀਕ ਆ, ਵਧੀਆ।
ਕਿਵੇਂ ਚੱਲਦਾ ਕੰਮ ਕਾਰ?
ਵਧੀਆ, ਕੰਮ ਪੂਰਾ ਚੋਟੀ ਦਾ ਚੱਲਦਾ ਵਧੀਆ।
ਠੀਕ ਆ।
ਹਾਂ, ਰੇਟ ਜਾਇਜ਼ ਹੋਣਗੇ, ਜਮਾਂ ਜਮਾਂ ਲੈਣ ਦੇ ਨਾਲ ਹੀ ਹੋਣਗੇ।
ਤੇ ਰੇਟ ਫਿਰ ਦੇਣ ਲੈਣੀ ਹੁੰਦੇ ਅੱਜ ਵੀ? ਠੀਕ ਆ।
ਹਾਂ,
ਨਾਮ ਤੇ ਆਪਣਾ ਐਡਰੈਸ ਬੋਲੋ।
ਪਿੰਡ ਦੀਪਗੜ੍ਹ ਹੈ, ਕਾਲਾ ਸਿੰਘ ਨਾਂ ਹੈ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਨੇੜੇ ਪਿੰਡ ਖਾਸ।
ਨੇੜੇ ਆਪਾਂ ਨੂੰ ਇੱਧਰ ਰਾਮਗੜ੍ਹ ਆ ਗਿਆ, ਇੱਧਰ ਭਦੌੜ ਆ ਗਿਆ।
ਠੀਕ ਆ।
ਹਾਂ, ਨੜਿਨਵੇਂ ਇੱਕ ਅਠਵੰਜਾ ਦਸ ਛੇ ਸੌ ਤਿਰਾਸੀ।
ਕੰਟੈਕਟ ਨੰਬਰ ਬੋਲ ਦੇ ਕਾਲੇ ਬਾਈ। ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਤੇ ਕਾਲੇ ਬਾਈ ਇਹ ਤੋਂ ਸਟਾਰਟ ਕਰ ਦਈਏ।
ਹਾਂ, ਇਹਨੂੰ ਚੌਥਾ ਦਿਨ ਹੋਇਆ ਸੂਈ ਨੂੰ। ਉਹਦੇ ਆਪਾਂ ਵੀਡੀਓ ਪਾਈ ਸੀ ਨਾ ਜਿੱਦੇ, ਉਹਦੇ ਬੈਠ ਸੂਈ ਸੀ।
ਚਲੋ। ਹੂੰ ਠੀਕ ਆ।
ਮੰਨ ਕੇ ਚੌਥਾ ਪੰਜਵਾਂ ਦਿਨ ਅੱਜ, ਉਹਦੇ ਪੰਜ ਛੇ ਗਾਈਆਂ ਦੀ ਪਾਈ ਸੀ।
ਠੀਕ ਆ।
ਹਾਂ, ਦਸ ਕਿਲੋ ਬੋਲਾ, ਮਗਰ ਬੱਛੀ ਹੈ, ਜਮਾ ਖਾਲੀ ਕਰੀ ਵੀ ਆਪਣੀ।
ਤੇ ਇਹ ਹੂੰ ਬੱਚਾ ਮਗਰ ਆ ਗਿਆ ਬਾਈ, ਬੱਸੀ।
ਹੁਣ ਸੀਲ ਠੰਡੀ ਪੂਰੀ ਹੈ, ਪੂਰੀ ਪੂਰੀ ਸੀਲ ਠੰਡੀ, ਮੈਂ ਬਰਫ ਵਰਗੀ ਹੈ।
ਕਿਆ ਬਾਤ ਆ, ਠੰਡੀ ਸੀਲ ਫੁੱਲ ਆ, ਥਣ ਲੇਵੇ ਦੀ ਸਾਫ ਸੁਥਰੀ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ।
ਹਾਂ, ਦੂਜਾ ਸੂਆ ਬੱਛੀ ਦਾ, ਕ੍ਰਾਸ ਹੈ, ਚੌਥਾ ਪੰਜਵਾਂ ਦਿਨ ਹੋਊ ਇਹਨੂੰ ਸੂਈ ਨੂੰ ਅੱਜ।
ਹੂੰ ਫੇਸ ਬੜਾ ਪਿਆਰਾ ਯਾਰ ਹਨਾ।
ਦਸ ਕਿਲੋ ਹੈਗਾ ਬੋਲਾ ਤਿਆਰ।
ਠੀਕ ਆ।
ਹਾਂ, ਮੈਂ ਕਿਹਾ ਪੰਜ ਡੰਗ ਚੋਲੇ, ਬੱਸੀ ਮਗਰ।
ਭਾਵੇਂ ਕੋਈ ਦੋ ਟਾਈਮ ਚੋਲੇ। ਤੇ ਬੱਚਾ ਬੜਾ ਪਿਆਰਾ ਦਿੱਤਾ ਨਾ।
ਹਾਂ ਹਾਂ,
ਠੀਕ ਆ। ਖੋਲ ਦੇ ਕਾਲੇ, ਤੋਰ ਦੇ ਖੋਲ ਕੇ। ਕੱਦ ਬਾਈ ਬਹੁਤ ਚੰਗਾ, ਪਲੀ ਵੀ ਬਹੁਤ ਆ, ਸ਼ਾਈਨਿੰਗ ਬਹੁਤ ਆ, ਬਰੀਡ ਇੱਕ ਨੰਬਰ ਆ ਗਈ।
ਪਰੇ ਹੋ ਜਾ।
ਗਰਮੀਆਂ ਦਾ ਆ ਗਿਆ ਤੋਹਫਾ, ਗਰਲੈਂਡੋ ਮੰਨ ਲਓ ਭਾਵੇਂ ਕੋਈ ਕ੍ਰਾਸ ਮੰਨ ਲਓ ਕਿ ਨਹੀਂ ਬਈ।
ਹਜੇ ਤਾਂ ਬਾਕੀ ਟਾਈਮ ਵੀ ਬਾਈ ਦੋ ਢਾਈ ਵਜੇ ਹੋਣਗੇ।
ਹੂੰ ਦੋ ਢਾਈ ਦਾ ਬਾਈ ਟਾਈਮ ਹੋਇਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਤੇ ਕਾਲੇ ਸ਼ਾਮ ਤੱਕ ਫਿਰ ਹਵਾਨਾ ਕਿਵੇਂ ਤਿਆਰ ਕਰ?
ਵਧੀਆ ਵਧੀਆ ਫਸ ਜਾਂਦੀ ਹੈ ਪੂਰੀ।
ਠੀਕ ਆ।
ਹਾਂ ਹਾਂ,
ਸ਼ਾਮ ਤੱਕ ਬਾਈ ਕਹਿੰਦਾ ਫਸ ਕੇ ਖੜਦੀ ਆ ਬਾਈ, ਇੰਨਾ ਸੋਹਣਾ ਹਵਾਨਾ ਤਿਆਰ ਕਰਦੀ ਆ। ਢਾਈ ਵਜੇ ਦਾ ਟਾਈਮ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ ਵੀ ਕਿੰਨਾ ਕੁ।
ਸੀਲ ਠੰਡੀ ਵਾਲੀ ਤਾਂ ਗਾਰੰਟੀ ਹੈ, ਲੈ ਪੂਰੀ ਠੰਡੀ ਹੈ ਬਰਫ ਵਰਗੀ।
ਹੂੰ ਕਿਆ ਬਾਤ ਆ ਬਾਈ। ਬੱਸੀ ਦਾ ਜ਼ਰੂਰ ਕਰਦੇ, ਥੋੜਾ ਜਿਹਾ ਕਾਲ ਕਰਦੀ ਆ।
ਹਾਂ,
ਕਾਲੇ ਫਿਰ ਮੁੱਲ ਕੀ ਰਹੂ?
ਮੁੱਲ ਆਪਾਂ ਬਾਈ ਇਹ ਮੁੱਲ ਇਹਦਾ ਪਚਵੰਜਾ ਬਾ ਤਰਵੰਜਾ ਦੀ ਦੇਣ ਲੈਣੀ ਹੈ, ਤਰਵੰਜਾ ਹੀ ਦੇ ਦੇਂਗੇ ਅੱਜ।
ਚੱਕੋ ਬਾਈ, ਪਚਵੰਜਾ ਹਜ਼ਾਰ ਮੁੱਲ ਆ, ਤਰਵੰਜਾ ਹਜ਼ਾਰ ਦੀ ਬਾਈ ਕਹਿੰਦਾ ਦੇਣ ਲੈਣ ਹੋ ਜੂ ਬਾਈ।
ਹਾਂ,
ਥਣਾਂ ਦੀ ਕੁਆਲਿਟੀ ਚੈੱਕ ਕਰੋ, ਇੱਕ ਨੰਬਰ ਥਣ ਲਗਾਇਆ ਪੂਰੀ ਬਿੱਥੀ ਤੇ ਬਹੁਤ ਸੋਹਣਾ ਥਣ ਆ।
ਥਣਾ ਥਣਾ ਤੇ ਇੱਕ ਨੰਬਰ ਜਮਾ।
ਬਾਕੀ ਲੇਵਾ ਚੈੱਕ ਕਰੋ, ਡੱਬ ਦੇਖੋ ਲੇਵੇ ਤੇ ਕਿ ਨਹੀਂ ਕਾਲੇ।
ਹਾਂ,
ਕਿਆ ਬਾਤ ਆ ਬਾਈ। ਤੇ ਸ਼ਾਮ ਤੱਕ ਫਸ ਕੇ ਖੜ ਜਾਂਦੀ ਆ ਕਰਮ ਵਾਲੀ, ਬਹੁਤ ਸੋਹਣਾ ਹਵਾਨਾ ਤਿਆਰ ਕਰਦੀ ਹੈਗੀ ਸ਼ਾਮ ਤੱਕ ਬਾਈ ਕਹਿੰਦਾ। ਤੇ ਮੁੱਲ ਬਾਈ ਨੇ ਅੱਜ ਉਸ ਹਿਸਾਬ ਨਾਲ ਹੀ ਰੱਖਦਾ, ਤਰਵੰਜਾ ਹਜ਼ਾਰ ਦੀ ਦੇਣ ਲੈਣ, ਮਗਰ ਬੱਚਾ ਆ ਗਿਆ ਵੱਸੀ।
ਬਾ ਦੇਣ ਲੈਣੀ, ਛੋੜ ਛੱਪਾ ਹੀ ਹੋਣਾ, ਬਾਹਲਾ ਨਾ ਫਰਕ ਪੈਣਾ, ਬਾ ਲੈਣ ਦੇਣ ਵਾਲੇ ਮੁੱਲ ਹੀ ਹੋਣੇ ਆ।
ਚੱਕੋ। ਠੀਕ ਆ। ਤੇ ਅੱਗੇ ਐਚ ਐਫ ਦਾ ਨਗੀਨਾ।
ਹਾਂ, ਐਚ ਐਫ ਦਾ ਨਗੀਨਾ ਬਾਈ, ਥੋੜੇ ਥੋੜੇ ਨਾ ਸਿੰਗੀ ਜਿਹੀ ਸੀਗੀ ਤੇ ਆਪ ਨਾਲ ਦਾ ਅੱਗੇ ਵੇ ਸੀ, ਮਾੜੀਆਂ ਮਾੜੀਆਂ ਫੋਟਾਂ ਜਾਂ ਫੁੱਟੀਆਂ ਹੈ ਤਾਂ ਮਾੜੀਆਂ ਮੋਟੀਆਂ ਹੀ ਆ।
ਠੀਕ ਆ।
ਹਾਂ, ਮਾੜੀਆਂ ਮੋਟੀਆਂ ਹੀ ਆ।
ਤੇ ਤੇ ਕਾਲੇ ਕਿਹੜਾ ਸੂਆ ਇਹ?
ਉਹ ਡੀਲ ਡੂਲ ਬਹੁਤ ਆ ਬੈਠ ਦੀ। ਇਹ ਬਾਈ ਮਾਲਕਾਂ ਨੇ ਆਪਾਂ ਨੂੰ ਦੂਜਾ ਦੱਸਿਆ, ਚਾਹੇ ਅਗਲਾ ਤੀਜਾ ਸਮਝ, ਜਾਨ ਪ੍ਰਾਣ ਦਾ ਅੰਤ ਮੁੱਕਿਆ ਪਿਆ।
ਕਿਆ ਬਾਤ ਆ। ਕਿੰਨਾ ਦੁੱਧ ਪਾਇਆ ਵਾ?
ਹਾਂ, ਦੁੱਧ ਦਾ ਯਾਰ ਮਾਲਕ ਤਾਂ ਆਪਾਂ ਨੂੰ ਕਹਿੰਦੇ ਵੀਹ ਕਿਲੋ ਦੁੱਧ ਦਿੱਤਾ ਵਾ ਜੀ ਤੋਂ ਲਈ ਹੈ।
ਹੂੰ ਤੇ ਕਾਲੇ ਜੇ ਢਾਂਚੇ ਦੀ ਗੱਲ ਕਰੀਏ ਤਾਂ ਮੈਂ ਕਹਿਣਾ ਬਾਈ ਛੋਟੀ ਛੋਟੀ ਗੱਡੀ 'ਚ ਤਾਂ ਜਾਣ ਵਾਲੀ ਹੈ ਨਹੀਂ।
ਬਹੁਤ ਵੱਡਾ ਬੈੱਡ ਹੈ। ਹਾਂ, ਜਾਨ ਪ੍ਰਾਨ ਬਹੁਤ ਹੈ। ਬਾਕੀ ਭਾਅ ਵਾਲਾ ਚੰਗਾ ਡਾਕਟਰ ਦਾ ਬਾਈ,
ਕਿਆ ਬਾਤ। ਹੂੰ
ਭਾਅ ਲੈਣ ਦੇਣੀ ਆਪਾਂ ਸੱਠ ਦੀ ਗਾਂ ਦੇਣੀ ਹੈ ਇਹ।
ਚੱਕੋ ਦੇਣ ਲੈਣੀ ਅੱਜ ਬਾਈ ਕਹਿੰਦਾ ਸੱਠ ਦੀ ਦੇਣੀ ਆ।
ਹਾਂ,
ਰੋਕ ਦੇ ਕਾਲੇ, ਮੜ ਗਿਆ ਦਿਖਾ ਦਈਏ ਨਾੜਾਂ ਨੂੜਾਂ ਹਵਾਨੇ ਤੇ ਥਣ ਚੈੱਕ ਕਰੋ, ਦੁੱਧ ਵਾਲੀ ਨਾੜ ਬਾਈ ਬੜੀ ਚੰਗੀ ਲੱਗੀ ਆ।
ਵੱਡੀ ਬੁੱਢੀ ਤੋਂ ਬੋਲੀ ਆ, ਜਾਨ ਪ੍ਰਾਨ ਬਹੁਤ ਆ ਭੈਣ, ਐਡੀ ਵੱਡੀ ਜਾਨ ਵਾਲੀ ਬੈੜ ਹੈ। ਆਪਾਂ ਤਾਂ ਐ ਭਾਨਾ ਹੀ ਕਰਕੇ ਆਪਾਂ ਦੇ ਦਿਆਂਗੇ।
ਹੂੰ ਭਾ ਨਾ ਬਾਈ ਕਹਿੰਦਾ ਆਈ ਆ, ਭਾ ਨਹੀਂ ਦੇ ਦੇਣੀ ਆ। ਤੇ ਹਵਾਨਾ ਦੇਖੋ, ਪੰਡ ਵਾਲਾ ਹਵਾਨਾ ਤਿਆਰ ਕਰਦੀ ਆਉਂਦੀ ਆ, ਕੱਚੀ ਪਈ ਆ। ਕਿੰਨੇ ਦਿਨ ਲੈ ਜੂ ਕਾਲੇ ਹਜੇ ਬਾਈ?
ਦਿਨ ਪੰਜ ਛੇ ਲੈ ਜੂ ਬਾਈ,
ਪੰਜ ਛੇ ਦਿਨਾਂ ਦੀ ਕੱਚੀ ਆ। ਉਸ ਹਿਸਾਬ ਨਾਲ ਬਾਈ ਆਪਦਾ ਅੰਦਾਜ਼ਾ ਲਾ ਕੇ ਚੱਲੋ, ਜਦੋਂ ਹੋ ਗਈ ਤਿਆਰ ਉਦੋਂ ਮੁੱਲ ਹੋਊਗਾ ਉਹ ਜਿਹਾ। ਤੇ ਅੱਜ ਤੁਹਾਨੂੰ ਸੱਠ ਹਜ਼ਾਰ ਰੁਪਏ ਦੀ ਬਾਈ ਕਹਿੰਦਾ ਦੇ ਦੇਣੀ ਆ ਬਾਈ। ਐ ਮੰਨ ਲਓ
ਬਾ ਪੰਜ ਛੇ ਕੁ ਦਿਨ ਹੀ ਲਊਗੀ। ਥਣ ਲੇਵਾ ਦਾ ਤਾਂ ਬਹੁਤ ਚੰਗਾ ਡਾਕਟਰ, ਬੈੱਡ ਬੁੱਡ ਬਹੁਤ ਆ ਬੈੱਡ ਦਾ।
ਕਿਆ ਬਾਤ ਆ ਬਾਈ, ਥਣ ਚੈੱਕ ਕਰੋ, ਗੁਲਾਬੀ ਥਣ, ਨਾੜਾਂ ਨੂੜਾਂ ਫੁੱਲ ਚੰਗੀਆਂ ਬਾਈ, ਕਿਆ ਬਾਤ ਆ।
ਬਾਕੀ ਲਿੱਸੀ ਨਹੀਂ, ਪਲਡੇ ਵਰਗੀ ਪਈ ਹੈ।
ਬਾਕੀ ਕੱਦ ਕਾਠ ਵਾਲੀ ਲਿੱਸੀ ਲਾਵੀਂ ਨਰੋਈ ਨਿੱਗਰ ਫੁੱਲ ਆ, ਐ ਲਾ ਲਓ ਵੀ ਇੱਕ ਤਰ੍ਹਾਂ ਦਾ ਹੱਥ ਵੀ ਆ ਕਿ ਨਹੀਂ ਕਾਲੇ?
ਹਾਂ,
ਤੇ ਮੁੱਲ ਅੱਜ ਵੀ ਜਮਾ ਬਾਈ ਜਾਇਜ਼ ਆ, ਜਿੱਦੇ ਹੋਈ ਤਿਆਰ।
ਬਸ ਇਹ ਨਾ ਹੋਵੇ ਅਗਲਾ ਕਹਿੰਦਾ ਵੀ ਸੱਠ ਮੰਗ ਲੈ ਜਾਂ ਪਚਵੰਜਾ ਛਪੰਜਾ ਹੀ ਦੇ ਦੂ ਬਾਈ, ਛੋੜ ਛੱਪਾ ਹੀ ਹੋਣਾ।
ਠੀਕ ਆ, ਜਮਾ ਦੇਣ ਲੈਣੀ ਆ।
ਹਾਂ, ਬਸ ਦੇਣ ਲੈਣੀ ਹੈ, ਛੋੜ ਛੱਪਾ ਹੀ ਹੋਣਾ।
ਤੇ ਅੱਗੇ ਕਾਲੇ ਤਿੰਨ ਨੰਬਰ ਤੇ ਬਾਈ।
ਇਹ ਜਰਸੀ ਆ ਗਈ ਬਾਈ, ਪਿਆਰ ਪੰਜਾਬ ਵਾਲੀ ਆ, ਗਰੰਟੀ ਹੋਊ ਆਪਣੀ ਲੈ।
ਠੀਕ ਆ, ਫੁੱਲ ਵੱਡੇ ਢਾਂਚੇ ਚ ਹਨਾ।
ਹਾਂ, ਪੂਰੇ ਦੂਜਾ ਸੂਆ ਬੱਛੀ, ਛਿੱਗੀ ਆ ਦੰਦਾਂ, ਛੇ ਦੰਦ, ਛੇ ਦੰਦ ਬਾ ਪੰਜ ਸੱਤ ਪੰਜ ਛੇ ਦਿਨ ਲਊਗੀ ਸੂਣ ਦੇ।
ਕਿਆ ਬਾਤ ਆ। ਕੀ ਰਿਕਾਰਡ ਆ ਦੁੱਧ ਦਾ ਪਿਛਲੇ ਸੂਏ ਦਾ? ਕੀ ਰਿਕਾਰਡ ਆ ਕਾਲੇ ਪਿਛਲੇ ਸੂਏ?
ਦੁੱਧ ਬਾਈ ਮਾਲਕ ਕਹਿੰਦੇ ਸਤਾਰਾਂ ਅਠਾਰਾਂ ਕਿਲੋ ਦਿੱਤਾ ਵਾ ਪਹਿਲਾਂ ਦਾ, ਐਤਕੀ ਵੀ ਦੇ ਦੂ ਯਾਰ ਅਠਾਰਾਂ ਉੱਨੀ ਕਿਲੋ।
ਐਤਕੀ ਕਿੰਨੀ ਉਮੀਦ ਕਰਦੇ? ਤੇ ਪਹਿਲਾਂ ਤਾਂ ਜਾਤ ਕੁਆਲਿਟੀ ਚੈੱਕ ਕਰੋ ਬਾਈ ਵੈੜ ਦੀ, ਅਸਲ ਜਰਸੀ ਆ, ਵੱਡੀ ਆ ਗਈ ਕਿ ਨਹੀਂ ਕਾਲੇ?
ਹਾਂ,
ਫੁੱਲ ਵੱਡੀ, ਪਲੀ ਵੀ ਫੁੱਲ ਸੈਨਿੰਗ ਵਾਲੀ ਆ ਬਾਈ। ਐਂ ਦੇਖੋ, ਮੈਂ ਕਹਿਣਾ
ਕੱਦ ਦਾ ਡਾਕਟਰ ਪੂਰਾ ਵੱਡਾ, ਏਡਾ ਜਰਸੀ ਲੈ ਯਾਰ, ਲਾ ਲਾ ਹਿਸਾਬ ਲੈ।
ਬਾਈ, ਮੈਂ ਕਹਿਣਾ ਲੈ ਚੈੱਕ ਕਰਾ ਨਾ ਦੂਰੋਂ ਆਪਾਂ ਬਾਈ ਦੇ ਬਰੋਬਰ ਆਉਂਦੀ ਆ, ਠੰਡੀ ਸੀਲ ਫੁੱਲ ਆ।
ਠੀਕ ਹੈ, ਸੀ ਠੰਡੀ ਪੂਰੀ ਲੈ, ਬਾ ਦਿਨ ਪੰਜ ਸੱਤ ਲਊਗੀ,
ਹੂੰ ਥਣ ਲੇਵੇ ਦੀ ਚੈੱਕ ਕਰੋ, ਕੱਲਾ ਕੱਲਾ ਥਣ ਲੱਗਿਆ ਦਾ, ਪੂਰੀ ਬਿੱਥੀ ਤੇ ਪੀੜੀ ਦੇ ਪਾਵੇ ਨਾਲ ਦਾ ਥਣ ਲੱਗਿਆ।
ਪੰਜ ਸੱਤ ਦਿਨ ਲਊ।
ਰੋਕੀ ਕਾਲੇ, ਫੇਸ ਦਿਖਾ ਦੇ ਮਾੜਾ ਜਿਹਾ ਰੋਕ ਕੇ ਬਾਈ।
ਆ ਜਾ, ਮਾੜੀ ਧੁੱਪ ਜਿਹੀ ਕਰਕੇ ਨਾ ਭੱਜੀ ਜਾਂਦੀ ਆ ਭਾਵੇਂ।
ਫੇਸ ਦੇਖੋ ਬਾਈ, ਬੜਾ ਪਿਆਰਾ, ਬੋਧੀ ਬਹੁਤ ਕਮਾਲ ਦੀ ਕਾਲੇ।
ਬਾਕੀ ਚਮਕ ਚਮਕ ਬਹੁਤ ਆ, ਵਜਨ ਵਾਲੀ ਐ, ਨਹੀਂ ਵੀ ਪਤਲੀ ਪੁਤਲੀ ਛੋਟੀ ਹੋਊਗੀ ਆ, ਕੱਦ ਵਾਲੀ ਆ ਪੂਰੀ।
ਮੈਂ ਕਹਿਣਾ ਬਾਈ ਕੋਈ ਵੀਰ ਨਾ ਲਿੱਸੀ ਸਮਝੋ ਤੇ ਨਾ ਛੋਟੀ ਸਮਝੋ, ਤੇ ਚਮਕ ਬਾਈ ਇੰਨੀ ਕਾ ਜਿਵੇਂ ਰੰਗ ਫੇਰਿਆ ਹੋਵੇ ਕਰਮ ਵਾਲੀ ਦੇ ਪਿੰਡੇ ਤੇ ਕਿ ਨਹੀਂ ਕਾਲਿਆ?
ਹਾਂ ਬਾਈ, ਇਹ ਪੈਂਹਠ ਦੀ ਦੇਣੀ ਹੈ।
ਤੇ ਮੁੱਲ ਫਿਰ ਕਾਲੇ ਦਾ ਪੈਂਹਠ ਦੀ ਦੇਣ ਲੈਣ ਮੁੱਲ ਅੱਜ ਪੈਂਹਠ ਹਜ਼ਾਰ ਰੁਪਈਆ।
ਹਾਂ, ਬਸ ਛੋੜ ਛੱਪਾ ਹੀ ਜੋ ਹੋਣਾ ਮੁੱਲ, ਜੇ ਬਈ ਪਝੱਤਰ ਕਰਾ ਜਾਂ ਸੱਤਰ ਕਰਾ ਲਾ, ਬਸ ਛੋੜ ਛੱਪਾ ਹੀ ਹੋਣਾ।
ਚੱਕੋ ਪਝੱਤਰ, ਸੱਤਰ, ਅੱਸੀ ਜਿੰਨਾ ਮਰਜ਼ੀ ਕਰਾਈ ਚੱਲੋ। ਕਿੰਨੇ ਦੇ?
ਪੈਂਹਠ ਦੀ ਦੇਣੀ ਹੈ, ਛੋੜ ਛੱਪਾ ਹੀ ਕਰਨਾ ਬਸ।
ਪੈਂਹਠ ਹਜ਼ਾਰ ਦੀ ਬਾਈ ਕਹਿੰਦਾ ਬਾਈ ਅੱਜ ਆਪਾਂ।
ਹਾਂ, ਠੰਡੀ ਇਹਨੂੰ ਥਣਾ ਨੂੰ ਲੈ ਆਈਂ ਬਹਿ ਜਾ ਥੱਲੇ।
ਲੈ ਚਾਹੇ ਥੱਲੇ ਦੀ ਲੰਘ ਜਾ, ਕੋਈ ਚੱਕਰ ਹੀ ਨਹੀਂ ਕਰਮ ਵਾਲੀ।
ਇਧਰ ਸਾਈਡ ਤੋਂ ਦੀ ਦਿਖਾ ਡਾਕਟਰ, ਮੂਹਰਲੇ ਪਾਸੇ ਬਾਈ।
ਕਿਆ ਬਾਤ ਆ ਬਾਈ, ਮੂਹਰੋਂ ਵੀ ਆਪਾਂ ਚੈੱਕ ਕਰਾਣੇ, ਇੱਕ ਨੰਬਰ ਥਣ ਲੱਗਾ ਬਾਈ, ਇੱਕ ਨੰਬਰ।
ਦਿਨ ਵੀ ਪੰਜ ਸੱਤ ਲਊਗੀ ਮਸਾਂ ਹੀ ਲੈ,
ਕਿਆ ਬਾਤ ਆ, ਜਿੰਨਾ ਮਗਰ ਨੂੰ ਹੋਣਾ ਉਨਾ ਹੀ ਮਗਰ ਮੂਹਰ ਨੂੰ ਹੋਊਗਾ ਹਵਾਨਾ। ਬਹੁਤ ਸੋਹਣਾ ਲੇਵਾ ਜਿਹਨੂੰ ਕਹਿ ਦਈਏ ਆਪਾਂ ਪੰਡ ਬੰਨ ਕੇ ਇਹਨੇ ਸੂਣਾ ਕਰਮ ਵਾਲੇ ਨੂੰ। ਫੁੱਲ ਵੱਡੀ ਆ ਗਈ, ਸੈਨਿਕ ਦੇਖੋ ਖੜਨੀ ਖੜਨੀ ਨਾ, ਇੱਕ ਨੰਬਰ ਆ ਕਰਮ ਵਾਲੀ ਦੀ। ਅੱਗੇ ਕਾਲਿਆ ਚਾਰ ਨੰਬਰ ਤੇ ਬਾਈ, ਹਫਤੇ ਦੀ ਕੱਚੀ ਐਰ ਸ਼ਹਿਰ ਹੈ ਨਾ,
ਹਫ਼ਤਾ ਤੱਕ ਲਊਗੀ ਬਾਈ ਇਹ, ਹਫ਼ਤਾ ਇੱਕ ਮਸਾਂ ਲਊ, ਬਾ ਹਫ਼ਤਾ ਲਊਗੀ।
ਹਫਤੇ ਦੀ ਕੱਚੀ ਐਰ ਸ਼ਹਿਰ ਆ ਗਈ।
ਐ ਸ਼ਹਿਰ ਆ ਗਈ।
ਥਣ ਲੇਵਾ ਦੇਖੋ ਬੜਾ ਚੰਗਾ ਲੱਗਿਆ। ਤੇ ਕਾਲੇ ਅੱਜ ਇਹਦਾ ਮੁੱਲ ਕੀ ਰਹੂ ਫਿਰ ਦੇਣ?
ਬਵੰਜਾ ਹਜ਼ਾਰ ਮੁੱਲ ਆ ਬਾਈ, ਪੰਜਾਹ ਦੀ ਦੇਣੀ ਹੈ ਇਹ ਅੱਜ ਆਪਾਂ।
ਬਵੰਜਾ ਮੁੱਲ ਆ, ਪੰਜਾਹ ਹਜ਼ਾਰ ਦੀ ਦੇਣੀ ਆ, ਕੱਚੀ ਪਈ ਆ ਹਫਤੇ ਦੀ। ਉਸ ਹਿਸਾਬ ਨਾਲ ਅੰਦਾਜ਼ਾ ਲਾ ਕੇ ਚੱਲੋ, ਕੱਚੀ ਕੱਚੀ ਪਈ ਆ, ਜਦੋਂ ਹੋ ਗਈ ਤਿਆਰ ਉਦੋਂ ਮੁੱਲ ਹੋਊਗਾ ਬਾਈ ਉਹ ਜਿਹਾ। ਤੇ ਪ੍ਰਿੰਟ ਡੱਬ ਚੈੱਕ ਕਰੋ, ਬੜਾ ਕਮਾਲ ਆ ਕਰਮ ਵਾਲੀ, ਐਰ ਸ਼ਹਿਰ ਬਰੀਡ ਆ, ਮਿਲਦੀ ਬਹੁਤ ਘੱਟ ਆ, ਫੈਟ ਚੰਗੀ ਆਊਗੀ ਕਿ ਨਹੀਂ ਕਾਲੇ?
ਹਾਂ,
ਦੁੱਧ ਆ ਜਿਹੜਾ ਬਹੁਤ ਕਮਾਲ ਦਾ ਦੇਣਾ, ਇਹ ਨਹੀਂ ਹੋਊਗਾ ਬਾਈ ਪਤਲਾ ਦੁੱਧ ਹੋਊਗਾ। ਫੇਸ ਬਿਊਟੀ ਬਾਈ ਚੈੱਕ ਕਰ ਸਕਦੇ ਹੋ, ਬੜੀ ਕਮਾਲ।
ਦੂਜਾ ਸੂਆ ਬੱਛੀ ਦਾ।
ਪਲੀ ਵੀ ਆ, ਗੁੰਦਮੇ ਸਰੀਰ ਦੀ ਆ, ਗੋਲ ਗੋਲ ਪਈ ਆ ਕਰਮ ਵਾਲੀ। ਤੇ ਮੁੱਲ ਕਾਲੇ ਫਿਰ ਅੱਜ ਕੱਚੀ ਕੱਚੀ ਦਾ ਬਵੰਜਾ
ਬਾ ਬਵੰਜਾ ਹਜ਼ਾਰ ਆ ਬਾਈ, ਪੰਜਾਹ ਦੀ ਦੇ ਦਿਆਂਗੇ।
ਪੰਜਾਹ ਦੀ ਅੱਜ ਦੇ ਦੇਣੀ ਆ, ਦੋ ਹਜ਼ਾਰ ਰੁਪਿਆ ਛੋੜ ਹੋ ਜੂ, ਪੰਜਾਹ ਹਜ਼ਾਰ ਦੀ ਬਾਈ ਕਹਿੰਦਾ ਆਪਾਂ ਤੁਹਾਨੂੰ ਦੇ ਦਿਆਂਗੇ।
ਇਹ ਚੋਂ ਹੋਣੀ ਹੈ ਦੋ ਹਜ਼ਾਰ ਛੋੜ, ਇਹਨਾਂ ਚੋਂ ਨਹੀਂ ਕਿਸੇ ਚੋਂ ਵੀ ਬਾਈ ਦੋ ਹੋਣੀ।
ਠੀਕ ਆ, ਇਹ ਚੋਂ ਦੋ ਹੋਣੀ ਆ, ਬਾਕੀ ਕਿਸੇ ਚ ਨਹੀਂ।
ਹਾਂ, ਇਹਨਾਂ ਚੋਂ ਪੰਜਾਹ, ਇਹਨਾਂ ਚੋਂ ਦੋ ਦੋ ਹਜ਼ਾਰ ਨਹੀਂ ਛੋੜ ਹੋਣੀ, ਇਹਨਾਂ ਚੋਂ ਤਾਂ ਆਪਾਂ ਛੋੜ ਚ ਪਾਏ ਹਜ਼ਾਰ ਖੰਡ ਦਾ ਫਰਕ ਹੀ ਪਊ, ਬਾਹਲਾ ਨਹੀਂ ਪੈਣਾ।
ਠੀਕ ਆ, ਮੁੱਲ ਦੇਣ ਲੈਣਾ ਬਾਈ, ਕੋਈ ਵੀ ਵੀਰ ਛੋਟੀ ਸਮਝ ਕੇ ਨਾ ਆਇਓ, ਸਾਰੀਆਂ ਫੁੱਲ ਵੱਡੀਆਂ ਆ ਗਈਆਂ ਕਿ ਨਹੀਂ ਕਾਲਿਆ?
ਫੁੱਲ ਵੱਡੀਆਂ ਪੂਰੀਆਂ।
ਕਿਆ ਬਾਤ ਆ ਬਾਈ। ਤੇ ਨਗ ਸੀਗੇ ਬਾਈ ਕੋਲੇ ਬਾਈ ਚਾਰ, ਆਪਾਂ ਚਾਰ ਹੀ ਦਿਖਾਤੇ। ਜੇ ਕਿਸੇ ਵੀਰ ਨੂੰ ਨਾ ਕੋਈ ਵੀ ਪਸੰਦ ਆਉਂਦਾ, ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।